ਪਰ ਮੈਂ ਆਪਣੀ ਕਮਾਈ ਦਾ ਮੈਂ 2% ਰੱਖਦਾ ਆਪਣੇ ਕੋਲ, 98% ਮੈਂ ਡੋਨੇਟ ਕਰਦਾ।
ਸਾਰਾ ਦਾਨ।
e-Mission Punjabi.
ਵੜਾਇਚ ਸਾਹਿਬ, ਇਹ ਤੇ ਹੋ ਗਿਆ ਆਫਤ ਨਾਲ ਤੁਹਾਡਾ ਕਿਵੇਂ ਜੂਝੇ ਤੁਸੀਂ, ਹੈ ਨਾ, ਹੋਣ ਵਾਲੇ ਪ੍ਰੋਗਰਾਮ ਦੇ ਵਿੱਚ, ਕਰੋਨਾ ਦੇ ਵਿੱਚ ਵੀ, ਤੇ ਉੱਦਾਂ ਪੰਜਾਬ ਦੇ ਵਿੱਚ ਵੀ ਤੁਹਾਡਾ ਪੂਰਾ ਨੈਟਵਰਕ ਹੈ ਸਮਾਜ ਸੇਵਾ ਦੇ ਵਿੱਚ। ਉਹ ਕਿਹੜੇ ਕਿਹੜੇ ਚੱਲ ਰਹੇ ਨੇ ਪ੍ਰੋਜੈਕਟ ਥੋੜ੍ਹਾ ਜਿਹਾ?
ਸਾਡੇ ਦੇਖੋ, ਪੰਜਾਬ 'ਚ ਸਾਡੇ 30 ਆਫਿਸ ਹੈ।
ਓਕੇ, ਸਾਰੇ।
30 ਆਫਿਸ ਹੈਗੇ ਨੇ। ਹਰ ਆਫਿਸ ਵਿੱਚ ਸਾਡਾ ਕਿਤੇ 30 ਬੰਦੇ ਨੇ, ਕਿਤੇ 35, ਕਿਤੇ 40 ਮੈਂਬਰ ਸਾਡੇ।
ਇਹ ਸਮਾਜ ਸੇਵਾ ਹੀ ਮਿਸ਼ਨ।
ਸਰ, ਇਹੀ ਕੰਮ ਚੱਲ ਰਿਹਾ ਸਾਰਾ।
ਜੀ ਜੀ
ਔਰ ਸਾਡੇ ਤੋਂ ਤਕਰੀਬਨ ਗਿਣਤੀ ਲਈਏ ਤਾਂ 34 ਦੇ ਕਰੀਬ ਸਾਡੇ ਕੰਮ ਜਿਹੜੇ ਨੇ ਚੱਲ ਰਹੇ।
ਅੱਛਾ, ਲੋਕਲ ਡੋਨੇਸ਼ਨ ਨਹੀਂ ਲੈਣੀ ਇਹ ਸਾਰੇ ਪਰਪਸ ਦੀ ਕਿਸੇ?
ਡੋਨੇਸ਼ਨ ਮਤਲਬ?
ਦਾਨ ਲੋਕਲ।
ਨਹੀਂ, ਦਾਨ ਤਾਂ 1 ਰੁਪਿਆ ਨਹੀਂ ਕਿਸੇ ਤੋਂ ਵੀ, ਨਾ ਕਿਸੇ ਮੈਂਬਰ ਤੋਂ, ਨਾ ਕਿਸੇ ਕੰਟਰੀ ਤੋਂ, ਨਾ ਹੀ ਗਵਰਨਮੈਂਟ ਤੋਂ।
ਕਿਸੇ ਤੋਂ ਨਹੀਂ ਲੈਣਾ। ਤੇ 30 ਜਿਹੜੇ ਚੱਲ ਰਹੇ ਆ ਹੁਣ ਆਫਿਸ?
ਆਫਿਸ ਚੱਲ ਰਹੇ ਨੇ।
ਜੀ ਜੀ
ਹਾਂ, 30 ਆਫਿਸ ਹੈਗੇ ਸਾਡੇ। ਦੇਖੋ, ਮੇਰੀਆਂ ਬਾਹਾਂ ਬਹੁਤ ਮਜ਼ਬੂਤ ਨੇ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਜੀ ਜੀ ਬਿਲਕੁਲ।
ਸਾਡੇ ਜਿੰਨੇ ਵੀ ਆਫਿਸ ਨੇ, ਬਲਕਿ ਆਹ ਆਫਿਸ ਬੈਠੇ ਆ ਇੱਥੇ, ਦੇਖੋ ਸਾਡੇ ਇੱਥੇ ਇੱਥੇ ਹੈੱਡ ਆਫਿਸ ਹੈ ਨਾ ਜੀ।
ਹੂੰ ਹੂੰ ਇਹ ਹੈੱਡ ਆਫਿਸ ਆਪਣਾ ਹੋ ਗਿਆ। ਜੀ ਜੀ
ਇੱਥੇ ਸਿਰਫ ਸਾਡਾ ਅਕਾਊਂਟਸ ਡਿਪਾਰਟਮੈਂਟ ਜਿਹੜਾ ਸਾਡਾ ਕਲੈਰੀਕਲ ਸਟਾਫ ਜਾਂ ਸਾਡੇ ਜਿਹੜੇ ਰਿਸੈਪਸ਼ਨ ਤੇ ਬੰਦੇ ਆ, ਇਹ ਸੈਲਰੀ ਪੇਡ ਹੈ। ਬਾਕੀ ਜਿੰਨੇ ਡਾਕਟਰਸ ਬੈਠੇ ਨੇ ਤੇ ਸਾਡੇ ਪ੍ਰੈਜ਼ੀਡੈਂਟ ਹੋ ਗਏ, ਇਹ ਸਭ ਸੇਵਾ ਵਾਲੇ ਬੰਦੇ ਆ।
ਸੇਵਾਵਾਂ ਆਪ ਸਮਾਜ ਸੇਵਾ।
ਇਹ ਤੋਂ ਇਲਾਵਾ ਜਿੰਨੇ ਸਾਡੇ 30 ਆਫਿਸ ਹੈ, ਇੱਕ ਵੀ ਬੰਦਾ ਸੈਲਰੀ ਪੇਡ ਨਹੀਂ ਹੈ। ਹਰ ਬੰਦਾ ਸੇਵਾ ਕਰ ਰਿਹਾ।
ਹੂੰ ਹੂੰ ਹੂੰ।
ਅੱਜ ਵੀ ਪਾਣੀਆਂ 'ਚ ਤੁਰਿਆ ਫਿਰਦਾ ਔਰ ਬੰਦੇ ਮਾੜੇ ਮੋਟੇ ਨਹੀਂ ਹੈ। ਕਈਆਂ ਦੇ ਸਕੂਲ ਚੱਲਦੇ ਆ, ਕਈਆਂ ਦੇ ਕਾਲਜ ਹੈਗੇ ਨੇ, ਕਈਆਂ ਦੇ ਪੈਟਰੋਲ ਪੰਪ ਚੱਲਦੇ ਨੇ, ਅੱਛੇ ਅੱਛੇ ਬਿਜ਼ਨਸਮੈਨ ਹੈ, ਲੇਕਿਨ ਉਹ ਸੇਵਾ 'ਚ ਲੱਗੇ ਹੋਏ ਨੇ।
ਹੂੰ ਹੂੰ
ਆਪਣੀਆਂ ਗੱਡੀਆਂ ਲਿਆਂਦੇ ਨੇ ਜੀ, ਆਪਣਾ ਤੇਲ ਫੂਕਦੇ ਨੇ ਜੀ, ਉਹ ਸਾਰਾ ਦਿਨ ਟਾਈਮ ਦਿੰਦੇ। ਹੁਣ ਇਸ ਆਫਿਸ ਵਿੱਚ ਹੀ ਸਾਡੇ ਕੋਲ ਇਸ ਵੇਲੇ 14-15 ਬੰਦੇ ਸਾਡੇ ਇਹੋ ਜਿਹੇ ਨੇ ਜਿਹੜੇ ਹਾਇਰ ਪੋਸਟ ਦੇ ਉੱਤੇ ਹੈਗੇ ਨੇ।
ਬਿਲਕੁਲ, ਹਾਂਜੀ।
ਉਹ ਆਪਣੀਆਂ ਗੱਡੀਆਂ ਲਿਆਂਦੇ ਨੇ ਜੀ। ਉਹਨਾਂ ਦੀ ਮਿੰਨਤਾਂ ਕਰ ਲਓ ਵੀ ਤੁਸੀਂ ਪੈਸੇ ਲੈ ਲਓ, ਥੋੜ੍ਹੇ ਥੋੜ੍ਹੇ ਤੇਲ ਦੇ ਪੈਸੇ ਲੈ ਲਓ, ਬਿਲਕੁਲ ਨਹੀਂ। ਉਹ ਕਹਿੰਦੇ ਨਹੀਂ, ਹੁਣ ਅਸੀਂ ਬੜੀ ਸਾਰੀ ਜ਼ਿੰਦਗੀ ਅਸੀਂ ਕਮਾਇਆ ਹੀ ਹੈ ਨਾ, ਤੇ ਹੁਣ ਜੇ ਤੁਸੀਂ ਲੱਗੇ ਹੋਏ ਹੋ ਤੇ ਸਾਨੂੰ ਵੀ ਹੁਣ ਸੇਵਾ ਦਾ ਮੌਕਾ ਦਿਓ।
ਹੂੰ ਹੂੰ ਹੂੰ
ਉਹ 9 ਤੋਂ 5 ਇੱਥੇ ਆਫਿਸ ਬਹਿੰਦੇ ਆ ਜੀ, ਚਾਹੇ ਸਾਡਾ ਐਜੂਕੇਸ਼ਨ ਡਿਪਾਰਟਮੈਂਟ ਹੈ, ਚਾਹੇ ਸਾਡਾ ਹੈਲਥ ਦਾ ਡਿਪਾਰਟਮੈਂਟ ਹੈ, ਚਾਹੇ ਸਾਡਾ ਪੈਨਸ਼ਨ ਸਕੀਮਾਂ ਹੈਗੀਆਂ, ਸਾਡੇ ਜੱਸਾ ਜੱਸਾ ਸਿੰਘ ਜੀ ਨੇ, ਡਾਕਟਰ ਅਟਵਾਲ ਹੈਗੇ ਨੇ, ਮੈਡਮ ਗਿੱਲ ਹੈਗੀ ਹੈ, ਗਿੱਲ ਸਾਹਿਬ ਸਾਡੇ ਹੈਗੇ ਨੇ, ਇਹ ਸਾਰਾ ਦੇਖ ਰਹੇ ਨੇ ਜੀ, ਕਿਉਂਕਿ ਇੱਥੋਂ ਹੀ ਸਾਡਾ ਸਾਰਾ ਕੰਟਰੋਲ ਹੁੰਦਾ ਹੈ। ਅਕਾਊਂਟਸ ਡਿਪਾਰਟਮੈਂਟ ਬਹੁਤ ਵੱਡਾ ਸਾਡਾ, 30 30 35 ਬੰਦੇ ਅਕਾਊਂਟ ਤੇ ਹੀ ਹੈਗੇ ਸਿਰਫ, ਕਿਉਂਕਿ ਇੰਨਾ ਵੱਡਾ ਜੇ ਕਰਨਾ ਤੇ ਅਕਾਊਂਟ ਤੇ ਚਾਹੀਦਾ ਹੀ ਚਾਹੀਦਾ।
ਹੂੰ ਹੂੰ ਬਿਲਕੁਲ। ਡਾਕਟਰ ਸਾਹਿਬ, ਤੁਹਾਨੂੰ ਖੈਰ ਡਾਕਟਰੇਟ ਦਾ ਖਿਤਾਬ ਵੀ ਮਿਲਿਆ, ਬਹੁਤ ਸਾਰੇ ਮਾਣ ਸਨਮਾਨ ਤੁਸੀਂ ਰਾਸ਼ਟਰੀ ਕੌਮਾਂਤਰੀ ਪੱਧਰ ਤੇ ਤੁਹਾਨੂੰ ਮਿਲੇ ਹੈ, ਪਰ ਸਮਾਜ ਸੇਵਾ ਦਾ ਤੁਹਾਨੂੰ ਇੰਟਰਨਲ ਸਕੂਨ ਕਿੰਨਾ ਕੁ ਮਿਲਦਾ ਹੈ ਵੀ ਅੰਦਰੋਂ?
ਮੈਂ ਬਿਆਨ ਨਹੀਂ ਕਰ ਸਕਦਾ। ਦੇਖੋ, ਇਹ ਜਿਹੜੇ ਨਾ ਜਿੰਨੇ ਵੀ ਤੁਹਾਡੇ ਸਰਟੀਫਿਕੇਟ, ਡਿਗਰੀਆਂ, ਡਿਪਲੋਮੇ, ਮੈਨੂੰ ਘੱਟੋ ਘੱਟ ਹੋਣੀਆਂ ਮੇਰੇ ਖਿਆਲ 10-12 ਤਾਂ ਮੈਨੂੰ ਡਾਕਟਰੇਟ ਮਿਲੀਆਂ ਹੋਈਆਂ ਨੇ, PhDs ਮਿਲੀਆਂ ਹੋਈਆਂ ਨੇ, ਪ੍ਰੋਫੈਸਰਸ਼ਿਪਾਂ ਮਿਲੀਆਂ ਹੋਈਆਂ ਨੇ, ਲੇਕਿਨ ਇਹ ਪੇਪਰ ਹੈ, ਕੋਈ ਫਾਇਦਾ ਨਹੀਂ ਇਹਦਾ।
ਜੀ ਜੀ
ਅਸਲੀ ਸਕੂਨ ਦੇਖੋ, ਮੈਂ ਤੁਹਾਨੂੰ ਸਹੀ ਦੱਸਾਂ, ਜਦੋਂ ਮੈਂ ਕਿਸੇ ਬੰਦੇ ਦੀ ਫਾਂਸੀ ਮਾਫ ਕਰਾਉਂਦਾ।
ਹਾਂ ਬਿਲਕੁਲ।
ਠੀਕ ਹੈ, ਦੁਬਈ ਤੋਂ ਫਾਂਸੀ ਮਾਫ ਕਰਾ ਕੇ,
ਤੁਹਾਡਾ ਅਸਲ ਤੁਹਾਡਾ ਚਿਹਰਾ ਜਿਹੜਾ ਸਾਹਮਣੇ ਆਉਂਦਾ ਹੈ, ਉਹ 17 ਜਿਹੜੀ 2010 ਦੇ ਵਿੱਚ।
ਕਿਉਂਕਿ ਸ਼ੁਰੂ ਉੱਥੋਂ ਹੋਇਆ। 210 ਦੇ ਵਿੱਚ ਸ਼ੁਰੂ ਹੀ ਉੱਥੋਂ ਹੋਇਆ। ਹੁਣ ਉਹ ਜਿਹੜੇ ਬੰਦੇ ਹੁਣ ਤੱਕ 142 ਦੇ, 143 ਦੇ ਕਰੀਬ ਬੰਦੇ ਜਿਨ੍ਹਾਂ ਦੀਆਂ ਫਾਂਸੀਆਂ ਜਾਂ ਉਮਰ ਕੈਦ ਮਾਫ ਹੋ ਚੁੱਕੀ ਹੈ।
143 ਹੋ ਗਿਆ ਹੁਣ?
143।
10 ਤੋਂ ਸ਼ੁਰੂ, 10 ਤਾਂ 17 ਦੇ ਇਕੱਠੇ ਸੀ।
17 ਤੋਂ ਸ਼ੁਰੂ ਹੋ ਕੇ ਕੋਈ 10 ਸੀਗੇ, ਕੋਈ 12 ਸੀ, ਫਿਰ 14 ਸੀਗੇ, ਫਿਰ 16 ਸੀਗੇ, ਇਸ ਤਰ੍ਹਾਂ ਕਰਦੇ ਕਰਦੇ ਨਾ ਤੇ ਇਹ ਇੱਥੇ
143 ਹੋ ਗਏ ਜਿਹੜੇ ਤੁਸੀਂ ਬਚਾ ਚੁੱਕੇ ਹੋ।
ਹਾਂ, ਪਿਛਲੇ 15 ਸਾਲਾਂ ਵਿੱਚ।
ਹੂੰ ਹੂੰ
ਸੋ ਇਹਨਾਂ ਵਿੱਚ 28 ਤਾਂ ਪਾਕਿਸਤਾਨੀ ਹੈ, ਬੰਗਲਾਦੇਸ਼ੀ ਨੇ, ਨੇਪਾਲੀ ਹੈ, ਸ਼੍ਰੀਲੰਕਾ, ਇੰਡੀਆ ਦੇ ਹਰ ਪਾਰਟ ਤੋਂ ਹੈ, ਇਕੱਲਾ ਪੰਜਾਬ ਹੀ ਨਹੀਂ ਹੈ। ਸੋ ਜਿਸ ਦੇ ਅਸੀਂ ਉਸ ਤੋਂ ਬਾਅਦ ਅਸੀਂ ਡੈੱਡ ਬੋਡੀਆਂ ਦਾ ਸ਼ੁਰੂ ਕੀਤਾ। ਹੁਣ ਤੱਕ ਮੇਰਾ ਖਿਆਲ ਕੋਈ 450 ਦੇ ਕਰੀਬ ਡੈੱਡ ਬੋਡੀ ਲੈ ਚੁੱਕੇ ਹਾਂ ਅਸੀਂ ਉੱਥੋਂ ਦੀ।
ਹੂੰ ਹੂੰ
ਸਕੂਨ ਕਦੋਂ ਮਿਲਦਾ ਕਿ ਜਦੋਂ ਅਸੀਂ ਫਾਂਸੀ ਤੋਂ ਮਾਫ ਕਰਵਾ ਕੇ ਬੱਚੇ ਨੂੰ, ਜਿਹਦੀ ਉਮੀਦ ਨਹੀਂ ਕਿ ਬਚਣਾ ਇਹਨੇ, ਆਰਡਰ ਹੋ ਗਏ, ਹੁਣ ਫਾਂਸੀ ਹੋ ਜਾਣੀ ਹੈ।
ਜੀ ਜੀ ਜੀ
ਫਿਰ ਅਸੀਂ ਬਲੱਡ ਮਨੀ ਦੇ ਕੇ, ਕੰਪਰੋਮਾਈਜ਼ ਕਰਾ ਕੇ ਵਿਕਟਮ ਤੇ ਐਕਿਊਜ਼ਡ ਫੈਮਿਲੀ ਦਾ, ਤੇ ਉਹਨੂੰ ਕਰਕੇ ਫਿਰ ਅਸੀਂ ਫਾਂਸੀ ਮਾਫ ਕਰਾਉਂਦੇ ਹਾਂ। ਮੈਂ ਕੋਰਟਾਂ 'ਚ ਆਪ ਜਾਂਦਾ, ਆਪ ਲੜਦਾ ਜਾ ਕੇ।
ਹੂੰ ਹੂੰ
ਤੇ ਉਹ ਲਿਆ ਕੇ ਜਿਸਲੇ ਉਹ ਬੱਚਾ ਜਿਹੜਾ ਅਸੀਂ ਲੈ ਕੇ ਆਏ ਹਾਂ, ਕਿਸੇ ਮਾਂ ਦਾ ਪੁੱਤ ਹੈ, ਕਿਸੇ ਭੈਣ ਦਾ ਭਰਾ ਹੈ, ਕਿਸੇ ਲੇਡੀ ਦਾ ਹਸਬੈਂਡ ਹੈ, ਕਿਸੇ ਬੱਚੇ ਦਾ ਪਿਓ ਹੈ ਉਹ। ਉਹ ਜਿਸਲੇ ਆਪਾਂ ਲਿਆ ਕੇ ਉਹਨਾਂ ਨੂੰ ਮਿਲਾਉਂਦੇ ਹਾਂ ਆਪਸ ਵਿੱਚ, ਉਹ ਸਕੂਨ ਮਿਲਦਾ ਹੈ।
ਹੂੰ ਹੂੰ ਹੂੰ
ਜਿਸੇ ਡੈੱਡ ਬੋਡੀ ਲਿਆਉਂਦੇ ਆ, ਹੁਣ ਕੋਈ ਬੰਦੇ ਡੈਥ ਹੋ ਜਾਏ ਨਾ ਜੀ, ਅਗਰ ਡੈੱਡ ਬੋਡੀ ਨਹੀਂ ਮਿਲਦੀ ਤਾਂ ਸਾਰੀ ਜ਼ਿੰਦਗੀ ਸੋਚਦੇ ਰਹਾਂਗੇ ਵੀ ਯਾਰ ਸ਼ਾਇਦ ਉਹ ਜਿੰਦਾ ਹੋਵੇ। ਇੱਕ ਮਨ 'ਚ ਰਹਿੰਦੇ ਆ ਨਾ ਵੀ ਸ਼ਾਇਦ ਉਹ ਜਿੰਦਾ ਹੋਵੇ। ਲੇਕਿਨ ਜਦੋਂ ਅਸੀਂ ਉਹਨੂੰ ਡੈੱਡ ਬੋਡੀ ਲਿਆ ਕੇ ਉਹਦੇ ਘਰ ਜਾ ਕੇ, ਉੱਥੇ ਸਾਡੀ ਟੀਮ ਜਾਂਦੀ ਹੈ, ਜਿਸ ਡਿਸਟ੍ਰਿਕਟ ਦਾ ਹੋਏਗਾ ਸਾਡੀ ਟੀਮ ਉਸ ਡਿਸਟ੍ਰਿਕਟ ਦੀ ਉਹਦੇ ਘਰ ਜਾਏਗੀ, ਉਹਨਾਂ ਦਾ ਜਾ ਕੇ ਸੰਸਕਾਰ ਕਰਾਏਗੀ। ਜਿਸ ਲਈ ਫੈਮਿਲੀ ਨੇ ਸੰਸਕਾਰ ਆਪਣੇ ਹੱਥੀਂ ਕਰ ਲਿਆ ਨਾ, ਤੇ ਬਸ ਫਿਰ ਤੁਹਾਨੂੰ ਹੌਸਲਾ ਨਾ ਕਿ ਨਹੀਂ ਵੀ ਮੈਂ ਆਪਣੇ ਹੱਥੀਂ ਸਾਰੇ ਜੋ ਕਰਨਾ ਸੀ ਉਹ ਮੈਂ ਸਾਰਾ ਕਰ ਲਿਆ, ਇੱਕ ਹੌਸਲਾ ਹੋ ਜਾਂਦਾ ਬੰਦੇ ਨੂੰ, ਉਦੋਂ ਸਕੂਨ ਮਿਲਦਾ। ਫਿਰ ਜਿਹੜਾ ਹੁਣ ਬੱਚੇ ਨਹੀਂ ਪੜ੍ਹ ਸਕਦੇ, ਹੁਣ ਸਾਡਾ ਐਜੂਕੇਸ਼ਨ ਦਾ ਅਸੀਂ 1300 ਬੱਚਾ ਅਡਾਪਟ ਕਰਦੇ ਹਾਂ ਹਰ ਸਾਲ।
ਹੂੰ ਹੂੰ
ਮੈਂ ਬਹੁਤਾ ਨਹੀਂ ਪੜ੍ਹਿਆ ਲਿਖਿਆ, ਲੇਕਿਨ ਮੇਰੇ ਫਾਦਰ ਸਾਹਿਬ ਦਾ ਸੁਪਨਾ ਸੀ ਕਿ ਨਹੀਂ ਕਾਕਾ, ਤੂੰ ਪੜ੍ਹਨਾ ਹੈ। ਚਲੋ ਉਹ ਦੁਨੀਆ 'ਚ ਨਹੀਂ ਰਹੇ, ਉਹਨਾਂ ਦਾ ਸੁਪਨਾ ਜਿਹੜਾ ਮੈਂ ਸਾਕਾਰ ਕਰ ਰਿਹਾ।
ਹੂੰ ਹੂੰ
ਮੈਂ ਹੁਣ ਕਿਹੜੇ ਬੱਚਿਆਂ ਨੂੰ ਲੈ ਰਿਹਾ ਕਿ ਜਿਹੜੇ ਬੱਚੇ 95, 96, 97% ਮਾਰਕਸ ਹੁੰਦੇ ਪਲੱਸ 2 ਚੋਂ, ਲੇਕਿਨ ਠੱਪ, ਕਿਉਂਕਿ ਪੇਰੈਂਟਸ ਪੜ੍ਹਾ ਨਹੀਂ ਸਕਦੇ।
ਹੂੰ ਹੂੰ
ਫਿਰ ਮੈਂ ਸੋਚਦਾ ਹੁੰਦਾ ਕਿ ਨਹੀਂ ਯਾਰ, ਮੈਂ ਪੜ੍ਹਦਾ ਨਹੀਂ ਸੀ, ਮੇਰੇ ਫਾਦਰ ਪੜ੍ਹਾ ਸਕਦੇ ਸੀ, ਉਹਨਾਂ ਨੇ ਜ਼ੋਰ ਲਾ ਲਿਆ, ਮੈਂ ਨਹੀਂ ਪੜ੍ਹਿਆ। ਪਰ ਇੱਥੇ ਉਲਟ ਹੈ, ਇੱਥੇ ਬੱਚੇ ਪੜ੍ਹਨਾ ਚਾਹੁੰਦੇ ਨੇ, ਪੇਰੈਂਟਸ ਨਹੀਂ ਪੜ੍ਹਾ ਸਕਦੇ। ਫਿਰ ਮੈਂ ਉਹਨਾਂ ਦੀ ਬਾਂਹ ਫੜੀ। ਸਾਡਾ ਵੱਖਰਾ ਡਿਪਾਰਟਮੈਂਟ ਹੈ ਪੂਰਾ, ਤੇ 1300 ਬੱਚਾ ਅਸੀਂ ਤਕਰੀਬਨ ਹਰ ਸਾਲ ਲੈਂਦੇ ਹਾਂ। ਉਹ ਵੱਖਰਾ ਸਕੂਨ ਮਿਲਦਾ ਹੈ, ਉਹ ਡਿਫਰੈਂਟ ਟਾਈਪ ਦਾ ਸਕੂਨ ਹੈ।
ਹੂੰ ਹੂੰ
ਫਿਰ ਉਸ ਤੋਂ ਬਾਅਦ ਆਪਾਂ ਹੈਲਥ ਦੇ ਕੰਮ ਕਰ ਰਹੇ ਹਾਂ। ਸਾਡੇ ਤਕਰੀਬਨ 125 ਤੋਂ ਉੱਤੇ ਸਾਡੀਆਂ ਲੈਬੋਰਟਰੀਜ਼ ਚੱਲ ਰਹੀਆਂ ਨੇ, ਡੈਂਟਲ ਕਲੀਨਿਕ ਚੱਲ ਰਹੇ ਹੈ, ਫਿਜ਼ੀਓਥੈਰੇਪੀ ਸੈਂਟਰ ਚੱਲ ਰਿਹਾ ਹੈ, ਡਿਜੀਟਲ ਐਕਸ-ਰੇ ਹੈ, ਅਲਟਰਾਸਾਊਂਡ ਹੈ, ਐਂਬੂਲੈਂਸਸ ਚੱਲ ਰਹੀਆਂ ਨੇ।
ਪੰਜਾਬ ਦੇ
ਇਹ ਸਾਰਾ ਕੰਮ ਸਾਡਾ ਚੱਲ ਰਿਹਾ ਨਾ ਜੀ।
ਹੂੰ ਹੂੰ
ਇਹ ਵੱਖਰਾ ਸਕੂਨ ਹੈ ਕਿ ਜਿਹੜਾ ਪੇਸ਼ੈਂਟ ਟੈਸਟ ਨਹੀਂ ਕਰਾ ਸਕਦਾ ਲੈਬੋਰਟਰੀ 'ਚ, ਕਿਉਂਕਿ ਬਾਹਰ ਜਾਓ ਤੇ 4000 ਰੁਪਏ ਦੇ ਟੈਸਟ ਹੈ ਬੋਡੀ ਦੇ, ਅਸੀਂ ਉਹੀ ਟੈਸਟ ਸਾਡੀ ਲੈਬੋਰਟਰੀ ਵਿੱਚ 340 ਰੁਪਏ ਦੇ ਆ।
ਤੇ ਉਹਨੇ ਟੈਸਟ ਕਰਾ ਲਏ ਨਾ ਜੀ।
ਹਾਂ, ਬਿਲਕੁਲ।
ਹੁਣ ਇਸ ਸਾਲ ਮੈਨੂੰ ਉਮੀਦ ਹੈ ਕਿ ਸਾਡਾ ਤਕਰੀਬਨ ਤਕਰੀਬਨ ਅਸੀਂ 25-26 ਲੱਖ ਪੇਸ਼ੈਂਟ ਜਿਹੜਾ ਇਸ ਸਾਲ ਦੇ ਵਿੱਚ ਸਾਡੇ ਲੈਬੋਰਟਰੀਆਂ ਦਾ ਫਾਇਦਾ ਉਠਾਊਗਾ। ਪਿਛਲੇ ਸਾਲ 17 ਲੱਖ ਲੋਕਾਂ ਨੇ ਫਾਇਦਾ ਉਠਾਇਆ ਸੀਗਾ।
ਜੀ ਜੀ
ਹੁਣ ਲੈਬੋਰਟਰੀਆਂ ਵੱਧ ਗਈਆਂ ਤੇ ਵੱਧ ਜਾਣਾ ਹੈਗਾ। ਤਾਂ ਸੋ ਮਤਲਬ ਕਿ 25-26 ਲੱਖ ਬੰਦਾ ਇੱਕ ਸਾਲ ਦੇ ਵਿੱਚ ਅਗਰ ਸਾਡੀਆਂ ਲੈਬੋਰਟਰੀਆਂ ਤੋਂ ਫਾਇਦਾ ਉਠਾ ਰਿਹਾ, 10% ਤੇ ਕੰਮ ਕਰ ਰਹੇ ਹਾਂ ਅਸੀਂ, ਉਹ ਵੱਖਰਾ ਸਕੂਨ ਮਿਲਦਾ। ਸੋ ਇਸ ਤਰ੍ਹਾਂ ਜਿਹੜੇ ਸਕੂਨ ਹੈ ਨਾ, ਰਾਤ ਨੂੰ ਅੱਛੀ ਨੀਂਦ ਆਉਂਦੀ ਹੈ ਜੀ। ਸਵੇਰੇ ਫਿਰ ਰਾਤੀ ਫਿਰ ਉੱਠ ਕੇ ਸਵੇਰੇ ਸਵੇਰੇ ਤੜਕੇ ਹੁੰਦਾ, ਰਾਤੀ ਪ੍ਰੋਗਰਾਮ ਬਣ ਜਾਂਦਾ ਹੈ ਵੀ ਮੈਂ ਸਵੇਰੇ ਕਰਨਾ ਕੀ ਹੈ। ਸੋ ਇੰਡੀਆ ਮੈਂ ਇੱਕ ਹਫ਼ਤਾ ਰਹਿੰਦਾ ਦੁਬਈ, ਇੱਕ ਹਫ਼ਤਾ ਮੈਂ ਰਹਿੰਦਾ ਇੱਥੇ। ਤੇ ਇੱਥੇ ਆ ਕੇ ਮੈਂ ਕਦੀ ਘਰ ਨਹੀਂ ਬੈਠਿਆ, ਮੈਂ ਸਵੇਰੇ ਨਿਕਲ ਜਾਂਦਾ ਫੈਮਿਲੀ ਨੂੰ।
ਇੱਥੇ ਸਮਾਜ ਸੇਵਾ ਤੇ ਦੁਬਈ ਦੇ ਵਿੱਚ ਬਿਜ਼ਨਸ?
ਦੁਬਈ ਮੇਰਾ ਸਾਰਾ ਬਿਜ਼ਨਸ ਦੁਬਈ 'ਚ ਹੈ।
ਇੱਥੇ ਕੋਈ business?
ਮੇਰਾ ਇੱਥੇ ਇੰਡੀਆ 'ਚ ਮੇਰੇ ਕੋਲ ਇੱਕ ਪੈਸੇ ਦੀ ਮੈਨੂੰ ਇਨਕਮ ਨਹੀਂ ਹੈ। ਨਾ ਤੇ ਮੇਰਾ ਕੋਈ ਬਿਜ਼ਨਸ ਹੈ ਇੱਥੇ, ਮੈਨੂੰ ਕਮਰਸ਼ੀਅਲ ਕੋਈ ਬਿਜ਼ਨਸ ਨਹੀਂ ਹੈ, ਮੈਨੂੰ ਨਹੀਂ ਹੈ, ਰੈਂਟਲ ਕੋਈ ਨਹੀਂ ਹੈ, ਐਗਰੀਕਲਚਰ ਕੋਈ ਨਹੀਂ ਹੈ। ਸੋ ਇੱਕ ਪੈਸੇ ਦੀ ਇਨਕਮ ਨਹੀਂ ਹੈ ਮੈਨੂੰ। ਲੇਕਿਨ ਇੱਥੇ ਸਿਰਫ ਮੇਰਾ ਇਹੀ ਕੰਮ ਹੁੰਦਾ, ਮੈਂ ਆਉਂਦਾ, ਚੰਡੀਗੜ੍ਹ ਆਵਾਂਗਾ, ਉਤਰਾਂਗਾ ਫਲਾਈਟ, ਅਗਲੇ ਦਿਨ ਸਵੇਰੇ ਮੈਂ ਆਫਿਸ ਹੁੰਦਾ।
ਇੱਥੇ ਸਿਰਫ ਸੇਵਾ। ਜੀ ਜੀ ਜੀ।
ਤੇ ਜਦੋਂ ਕੋਈ ਇਹੋ ਜਿਹਾ ਹੋਵੇ ਤੇ ਫਿਰ ਮੈਂ ਫੀਲਡ ਵਿੱਚ ਹੁੰਦਾ ਸਾਰਿਆਂ ਪਾਸੇ। ਸੋ ਇਹ ਤਕਰੀਬਨ ਸਾਰਾ ਕਾਰੋਬਾਰ ਇੱਦਾਂ ਹੀ ਸਾਰਾ ਚੱਲ ਰਿਹਾ ਬਸ, ਔਰ ਬੜੀ ਸ਼ਾਂਤੀ ਮਿਲਦੀ ਹੈ। 4.5 ਘੰਟੇ ਮੈਂ ਸੋਣਾ ਹੁੰਦਾ ਬਸ, ਇਸ ਤੋਂ ਬਾਅਦ ਮੈਂ ਸੌਂਦਾ ਨਹੀਂ ਗਾ, ਨਾ ਹੀ ਨੀਂਦ ਆਉਂਦੀ ਹੈ। ਦੁਪਹਿਰੇ ਮੈਂ ਸੌ ਨਹੀਂ ਸਕਦਾ।
ਅੱਛਾ, ਦੁਪਹਿਰੇ ਸੌਣਾ ਨਹੀਂ?
ਨਹੀਂ, ਦੁਪਹਿਰੇ ਟਾਈਮ ਨਹੀਂ ਹੁੰਦਾ ਜੀ, ਦੁਪਹਿਰੇ ਮੈਂ ਸਾਰਾ ਦਿਨ ਬਾਹਰ ਹੁੰਦਾ ਜੀ ਮੈਂ।
ਰਾਤ ਨੂੰ ਹੂੰ ਹੂੰ
ਤੇ ਬਸ ਸਵੇਰੇ ਨਾਸ਼ਤਾ ਪੂਰਾ ਕਰਕੇ ਚੱਲਦਾ ਘਰੋਂ ਮੈਂ, ਦੋ ਪਰੌਂਠੇ ਖਾ ਕੇ, ਦਹੀਂ, ਲੱਸੀ, ਤੇ ਫਿਰ ਜਾ ਕੇ ਸ਼ਾਮ ਨੂੰ ਰੋਟੀ ਖਾਣੀ ਹੈ। ਦਿਨੇ ਮਿਲ ਗਈ ਤਾਂ ਵੀ ਠੀਕ ਹੈ, ਨਹੀਂ ਮਿਲੀ ਤਾਂ ਵੀ ਠੀਕ ਹੈ, ਲੋੜ ਨਹੀਂ ਪੈਂਦੀ ਵੈਸੇ।
ਉਹ ਤਾਂ ਜਿਹੜਾ ਸ਼ਡਿਊਲ, ਜਿਵੇਂ ਤੁਸੀਂ ਜਾਣਾ ਦੁਬਈ, ਉੱਥੇ ਸ਼ਡਿਊਲ ਪਹਿਲਾਂ ਬਣ ਜਾਂਦਾ ਇਹ ਕੰਮ ਕਰਨੇ ਆ?
ਮੇਰੇ 2-3 ਮਹੀਨੇ ਅੱਗੇ ਦੇ ਸ਼ਡਿਊਲ ਬਣਿਆ ਹੁੰਦਾ ਸਾਰਾ।
ਅੱਛਾ ਜੀ।
ਸਾਰਾ ਬਣਿਆ ਹੁੰਦਾ ਹੈ।
ਇਧਰਲੇ ਵੀ ਉਧਰਲੇ ਵੀ?
ਦੋਨਾਂ ਪਾਸੇ ਦੇ ਪੂਰਾ ਬਣਿਆ ਹੁੰਦਾ ਕਿ ਮੈਂ ਕਦੋਂ ਕਿੱਥੇ ਜਾਣਾ ਹੈ। ਕਿਉਂਕਿ ਕਾਫੀ ਪ੍ਰੋਗਰਾਮ ਹੁੰਦੇ ਆ, ਕਿਸੇ ਕੋਈ ਇਨੌਗਰੇਸ਼ਨਾਂ ਕਰਨੀਆਂ ਨੇ, ਕੋਈ ਫੰਕਸ਼ਨ ਅਟੈਂਡ ਕਰਨੇ ਆ, ਤਾਂ ਉਹ ਸਾਰੇ ਮੇਰੇ ਕੋਲ ਲਿਸਟ ਬਣੀ ਹੁੰਦੀ। ਸਾਡਾ ਲੜਕਾ ਜਿਹੜਾ ਉਹ ਪੂਰਾ ਮੈਨੂੰ ਚਾਰਟ ਬਣਾ ਕੇ ਦੇ ਦਿੰਦਾ ਕਿ ਸਰ, ਇਸ ਡੇਟ ਨੂੰ ਤੁਹਾਡਾ ਆਹ ਸਾਰੇ ਕੰਮ ਹੈਗੇ ਆ। ਪੂਰਾ ਬਣਿਆ ਹੁੰਦਾ ਸਾਰਾ, 2-3 ਮਹੀਨੇ ਦਾ ਅੱਗੇ ਦਾ ਬਣਿਆ ਹੁੰਦਾ ਸਾਰਾ। ਸੋ ਉਸ ਹਿਸਾਬ ਨਾਲ ਬੜਾ ਸਿਸਟਮੈਟਿਕਲੀ ਸਾਰਾ ਕੰਮ ਚੱਲਦਾ ਸਾਡਾ।
ਜਦੋਂ ਤੁਹਾਨੂੰ 17 ਭਾਰਤੀਆਂ ਦੀ ਜਾਨ ਬਚਾਈ ਤੁਸੀਂ, ਬਾਹਰਲੇ ਦੇਸ਼ਾਂ ਦੇ ਵੀ ਸਨ, ਇਸ ਤੋਂ ਬਾਅਦ ਹੁਣ ਗਿਣਤੀ 143 ਹੋ ਗਈ। ਇੱਕ ਖਿਤਾਬ ਆਉਂਦਾ ਤੁਹਾਡਾ ਮੀਡੀਆ ਦੇ ਵਿੱਚ, ਸੇਵੀਅਰ ਸਿੰਘ।
ਸੇਵੀਅਰ ਸਿੰਘ, ਦੇਖੋ, ਸੇਵੀਅਰ ਸਿੰਘ ਨਾਂ ਪਾਤਾ ਕਿਉਂਕਿ ਨਾ ਉੱਥੋਂ ਦਾ ਪੇਪਰ ਸੀ ਗਲਫ ਨਿਊਜ਼, ਉਹਦੇ ਫਰੰਟ ਪੇਜ ਤੇ ਮੇਰੀ ਨਾ ਲਾ ਕੇ ਫੋਟੋ ਤੇ ਰੈੱਡ ਲਿਖਿਆ ਸੀ ਵੱਡਾ ਸਾਰਾ ਸੇਵੀਅਰ ਸਿੰਘ। ਉਹ ਆਇਆ ਸੀ ਉਦੋਂ। ਤੇ ਸੇਵੀਅਰ ਸਿੰਘ ਹੁੰਦਾ ਕਿ ਜਾਨ ਬਚਾਣੀ। ਹੁਣ ਜਾਨ ਬਚਾਣੀ ਮੇਰੀ ਤਾਂ ਜ਼ਰੂਰਤ ਹੈ ਨਹੀਂ ਇੰਨੀ ਕਿ ਮੈਂ ਜਾਨ ਬਚਾਵਾਂ ਕਿਸੇ ਦੀ, ਮੇਰੇ ਹੱਥ ਤਾਂ ਹੈ ਨਹੀਂ, ਇਹ ਤਾਂ ਜਦ ਤੱਕ ਉਹਦੀ ਕਿਰਪਾ ਨਾ ਹੋਵੇ, ਕਰਨ ਕਰਾਉਣ ਵਾਲਾ ਉਹੀ ਹੈ। ਜਨਮ ਵੀ ਉਹਨੇ ਦੇਣਾ ਤੇ ਰੱਬ ਨੇ ਦੇਣਾ, ਬਿਲਕੁਲ ਸਾਰਾ ਉਹਦਾ ਕੀਤਾ ਕਰਾਇਆ ਜੀ।
ਖੁਦਾ ਰੱਬ। ਕਦੇ ਦਰਸ਼ਨ ਹੋਏ ਰੱਬ ਦੇ?
ਨਹੀਂ।
ਰੱਬ ਤਾਂ ਦਿਲ 'ਚ ਵਸਦਾ ਸਾਡੇ ਆਪਣੇ, ਸਾਰਿਆਂ ਦੇ ਦਿਲ 'ਚ ਵਸਦਾ।
ਠੀਕ।
ਹੁਣ ਮੈਂ ਤੁਹਾਨੂੰ ਖੁਸ਼ ਕਰਦਾ, ਹੁਣ ਦੇਖੋ ਮੈਂ ਇਹ ਗੱਲ ਕਹਿੰਦਾ ਕਿ ਰੱਬ ਦੇ ਦਰਸ਼ਨ ਮੈਨੂੰ ਹੁੰਦੇ ਆ। ਦੱਸਿਆ ਨਾ ਹੁਣੇ ਤੁਹਾਨੂੰ।
ਹਾਂਜੀ ਹਾਂਜੀ।
ਜਦੋਂ ਕਿਸੇ ਭੁੱਖੇ ਦੇ ਮੂੰਹ 'ਚ ਰੋਟੀ ਪਾ ਦਈਦੀ ਹੈ ਨਾ ਜੀ, ਬਿਮਾਰ ਦੇ ਮੂੰਹ 'ਚ ਦਵਾਈ ਪਾਤੀ, ਐਜੂਕੇਸ਼ਨ ਲਈ ਉਹਨਾਂ ਨੂੰ ਐਜੂਕੇਸ਼ਨ ਦੇਤੀ, ਤੇ ਉਹ ਰੱਬ ਦਾ ਰੂਪ ਹੀ ਨੇ ਸਾਰੇ ਜੀ ਉਹ।
ਜੀ ਜੀ ਬਿਲਕੁਲ। ਬਿਲਕੁਲ।
ਉਹ ਰੱਬ ਦੇ ਦਰਸ਼ਨ ਹੀ ਆ ਉਹ, ਹੋਰ ਕੋਈ ਰੱਬ ਦੇ ਸਾਹਮਣੇ ਆ ਕੇ ਨਹੀਂ ਬਹਿਣਾ ਨਾ।
ਹਾਂ ਹਾਂ।
ਆਹੀ ਚੀਜ਼ ਹੁੰਦੀ ਆ ਉਹ।
ਜੀ ਜੀ।
ਜੇ ਹੁਣ ਮੈਨੂੰ ਸਕੂਨ ਮਿਲਦਾ ਹੈ, ਮਨ ਦਾ ਸਕੂਨ ਹੈ, ਮੇਰੇ ਸ਼ਾਂਤੀ ਹੈ ਮੈਨੂੰ, ਤੇ ਇਹ ਰੱਬ ਦੀ ਦੇਣ ਹੈ। ਮੈਂ ਤੇ ਜਿੰਨਾ ਸ਼ੁਕਰਾਨਾ ਕਰੀਏ ਉਨਾ ਘੱਟ ਹੋਦਾ ਕਿ
ਖੈਰ ਹੜ੍ਹਾਂ ਦੇ ਵਿੱਚ ਇਹੀ ਸਕੂਨ ਵੀ ਤੁਸੀਂ
ਮਿਲਿਆ ਜੀ, ਬਿਲਕੁਲ। ਮੈਂ ਜਾ ਰਿਹਾ ਜਿੱਥੇ ਰੋਂਦੇ ਪਿੱਟਦੇ ਆਉਂਦੇ ਸਾਰੇ ਮੇਰੇ ਕੋਲ ਠੀਕ ਹੁੰਦੇ ਨੇ, ਫਿਰ ਮੁੜ ਕੇ ਕਹਿ ਜਾਂਦੇ ਨੇ, ਕਹਿੰਦੇ ਦੇਖੋ ਓਬਰਾਏ ਆ ਗਿਆ ਜੀ, ਹੁਣ ਇਹ ਜੋ ਕਹਿ ਗਿਆ ਇਹਨੇ ਕਰ ਦੇਣਾ।
ਜੀ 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 ਜੀ।
ਪਰ ਮੇਰਾ ਇਹ ਹੁੰਦਾ ਕਿ ਜੇ ਅੱਜ ਮੈਂ ਕਹਿ ਕੇ ਆਇਆ ਤੇ ਅਗਲੇ ਦਿਨ ਮੈਂ ਕਰ ਦੇਣਾ ਉਹ, ਮੇਰੇ ਨਹੀਂ ਤਾਂ ਧੁੜਕੂ ਪੈ ਰਹਿੰਦਾ ਕਿ
ਹੁਣ ਵਾਲੇ ਹੜ੍ਹਾਂ 'ਚ ਪਹਿਲਾਂ ਤੁਸੀਂ 1.5 ਕਰੋੜ ਲਾਇਆ, ਫਿਰ ਕਰੋੜ ਹੋਰ ਵਧਾਤਾ, 2.5 ਕਰੋੜ ਹੋ ਗਿਆ, ਅੱਗੇ ਜਾਰੀ ਹੈ। ਤੇ ਮਕਾਨ ਬਣਾਉਣ ਦਾ ਜਿਹੜਾ NRI ਨੂੰ ਤੁਸੀਂ
ਅੱਗੇ ਜਾਰੀ, ਉਹ ਵੱਖਰੇ ਹਾਂਜੀ ਹਾਂਜੀ, ਮੈਂ ਪੂਰਾ ਪਲਾਨ ਕੀਤਾ ਜੀ ਪ੍ਰੋਗਰਾਮ। ਦੇਖੋ
ਤੁਹਾਡੇ ਲਈ ਪ੍ਰੋਗਰਾਮ ਅਸੀਂ
ਮੈਂ ਨਾ ਸਟਾਰਟਿੰਗ ਤੋਂ ਮੈਂ ਬਹੁਤ ਥੱਲੋਂ ਉੱਠਿਆ, ਮੈਂ ਜੌਬ ਕੀਤੀ ਹੈ 392 ਰੁਪਏ ਦੀ ਐਜ਼ ਅ ਮਕੈਨਿਕ। ਉੱਥੋਂ ਉੱਠ ਕੇ ਮੈਂ ਹਰ ਪੌੜੀ ਦੇਖੀ ਹੈ, ਹਰ ਸਟੇਜ ਮੈਂ ਟੱਪਿਆ, ਤੇ ਮੈਨੂੰ ਪਤਾ ਕਿ ਸਿਸਟਮ ਕਿੱਦਾਂ ਬਣਾਉਣਾ, ਕੀ ਕਰਨਾ। ਸੋ ਮੇਰੀ ਪੂਰੀ ਪਲੈਨਿੰਗ ਮੇਰੀ ਬਹੁਤ ਅੱਛੀ ਹੁੰਦੀ ਹੈ। ਮੈਂ ਚਾਹੇ ਜਦੋਂ ਬਹਿ ਕੇ ਨਾ, ਦਿਮਾਗ ਤੇ ਲੋਡ ਨਹੀਂ ਹੁੰਦਾ, ਮੈਂ ਅਮਰੀਕਾ ਬੈਠਾ ਕੰਮ ਚੱਲ ਰਿਹਾ ਇੱਥੇ, ਮੈਂ ਦੁਬਈ ਬੈਠਾ ਤੇ ਮੇਰੇ ਸਾਰੇ ਕੰਮ ਚੱਲ ਰਹੇ, ਕੰਮ ਤੇ ਨਹੀਂ ਰੁਕੇ ਕਦੀ ਨਾ, ਕਿਉਂਕਿ ਸਾਰਿਆਂ ਨੂੰ ਪਾਵਰਾਂ ਮੈਂ ਡਿਵਾਈਡ ਕੀਤੀਆਂ ਹੋਈਆਂ ਨੇ। ਇਹ ਜਿੰਨੇ ਮੈਂ ਦੱਸਾਂ ਨਾ, ਜਿੰਨੇ ਮੇਰੇ ਮੈਂਬਰ ਨੇ ਇੰਨਾ, ਇਹ ਸਾਰੇ ਮੇਰੀ ਬਾਹਾਂ ਨੇ ਮੇਰੀਆਂ। ਇਹਨਾਂ ਸਿਰ ਤੇ ਮੈਂ ਭੱਜਿਆ ਫਿਰਦਾ, ਵਾਹ ਵਾਹ ਹੁੰਦੀ ਮੇਰੀ ਕਿ ਲਓ ਜੀ ਓਬਰਾਏ ਨੇ ਆਹ ਕਰਤਾ, ਓਬਰਾਏ ਨੇ ਕੀ ਕਰਨਾ, ਕਰਨ ਵਾਲੇ ਤੇ ਇਹ ਬੰਦੇ ਨੇ ਸਾਰੇ।
ਜੀ।
ਲੇਕਿਨ ਮੇਰਾ ਜਿਹੜਾ ਕੀ ਹੈ, ਮੇਰਾ ਕੰਮ ਹੁੰਦਾ ਕਿ ਮੈਂ ਬਜਟ ਪਾਸ ਕਰਨੇ ਆ, ਪੈਸਾ ਭੇਜਣਾ, ਫਿਰ ਪੈਸੇ ਦੀ ਡਿਸਟ੍ਰੀਬਿਊਸ਼ਨ ਸਾਰੀ ਕਰਨੀ ਹੈ। ਇਹ ਸਭ ਤੋਂ ਔਖਾ ਕੰਮ ਹੈ ਜਿਹੜਾ, ਇਹ ਅਸੀਂ ਪਹਿਲੇ 7 ਦਿਨਾਂ 'ਚ ਕਰਦੇ ਹਾਂ। ਹਰ ਮਹੀਨੇ ਦੇ 10 ਦਿਨ ਜਿਹੜੇ ਹੁੰਦੇ ਨਾ ਪਹਿਲੇ, ਉਹ ਸਾਡੇ ਜ਼ਰੂਰੀ ਹੁੰਦੇ ਆ। ਉਹ ਮੈਂ ਉਹਦੇ ਨਾਲ, ਮੇਰੇ ਨਾਲ ਰਿਲੇਟਡ ਹੁੰਦੇ ਨੇ ਉਹ, ਕਿ ਹਰ ਜਗ੍ਹਾ ਹਰ ਡਿਸਟ੍ਰਿਕਟ ਵਿੱਚ ਸਭ ਦੇ ਅਕਾਊਂਟ ਖੁੱਲੇ ਹੋਏ ਨੇ, ਸਭ ਦੇ ਚੈੱਕ ਕੱਟ ਹੁੰਦੇ। ਵਿਡੋ ਪੈਨਸ਼ਨ ਸਕੀਮ ਹੈ, ਬੁਢਾਪਾ ਪੈਨਸ਼ਨ ਸਕੀਮ ਹੈ, ਮੈਡੀਕਲ ਪੈਨਸ਼ਨ ਸਕੀਮ ਹੈ, ਸਾਡੀਆਂ ਬਹੁਤ ਸਕੀਮਾਂ ਨੇ ਸਾਡੀਆਂ। ਸੋ ਉਹਨਾਂ ਸਾਰਿਆਂ ਦੇ ਚੈੱਕ ਵੰਡ ਹੁੰਦੇ ਆ, ਹਜ਼ਾਰਾਂ ਦੀ ਗਿਣਤੀ ਚੈੱਕ ਕੱਟ ਹੁੰਦੇ ਆ। ਲੇਕਿਨ ਚੈੱਕ ਇੱਥੋਂ ਨਹੀਂ ਕੱਟ ਹੋਣਗੇ। ਚੈੱਕ ਜਿਹੜੇ ਸਾਰੇ ਹੈਗੇ ਡਿਸਟ੍ਰਿਕਟ ਵਾਈਜ਼ ਸਾਰਿਆਂ ਨੂੰ ਪਾਵਰਾਂ ਦਿੱਤੀਆਂ ਹੋਈਆਂ ਨੇ, ਉਹਨਾਂ ਨੂੰ ਅਥਾਰਟੀਜ਼ ਹੈ ਸਾਰੀ, ਉਹਨਾਂ ਦੇ ਅਕਾਊਂਟ ਖੁੱਲੇ ਹੋਏ ਨੇ। ਸੋ ਬਜਟ ਇੱਥੋਂ ਬਣਨਾ, ਪਾਸ ਇੱਥੋਂ ਹੋਣਾ ਸਾਰਾ, ਉਹ ਜਾ ਕੇ ਉੱਥੇ ਹੋਏਗਾ।
ਹੁਣ ਕਹਿੰਦਾ ਭਾਵ ਕਿ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਜਿਹੜਾ ਤਾਣਾ ਬਾਣਾ ਤੁਹਾਡਾ, ਖੈਰ ਬਖਸ਼ਿਸ਼ ਉੱਪਰਲੇ ਦੀ ਹੈ, ਤੇ ਜਿਵੇਂ ਤੁਹਾਡੇ ਤੋਂ ਕਰਮ ਲਿਆ ਜਾ ਰਿਹਾ, ਤਾਂ ਇਹ ਸ਼ਾਇਦ ਇੱਕ ਆਪਣੇ ਆਪ ਦੇ ਵਿੱਚ ਵੱਖਰੀ ਸਰਕਾਰ ਵਾਲਾ ਰੋਲ ਵੀ ਹੈ ਨਾ, ਆਪਾਂ ਕਹਿ ਸਕਦੇ ਹਾਂ।
ਦੇਖੋ ਸਰਕਾਰਾਂ ਦਾ ਮੁਕਾਬਲਾ ਆਪਾਂ ਨਹੀਂ ਕਰ ਸਕਦੇ।
ਹਾਂ, ਓਕੇ।
ਸਰਕਾਰਾਂ ਕੋਲ, ਦੇਖੋ ਸਰਕਾਰਾਂ ਕੋਲ ਵੱਡੇ ਫੰਡ ਹੈਗੇ ਨੇ, ਵੱਡੇ ਸਭ ਅਦਾਰੇ ਨੇ ਉਹ, ਅਸੀਂ ਤਾਂ ਇੰਨੇ ਕੁ ਉਹਨਾਂ ਸਾਹਮਣੇ, ਠੀਕ ਹੈ ਨਾ, ਅਸੀਂ ਉਹਦਾ ਮੁਕਾਬਲਾ ਕਰ ਹੀ ਨਹੀਂ ਸਕਦੇ। ਇਹ ਮੈਂ ਕਹਿੰਦਾ ਹੁੰਦਾ ਕਿ ਦੇਖੋ ਸਰਕਾਰਾਂ ਆਪਣਾ ਕੰਮ ਕਰੀ ਜਾ ਰਹੀਆਂ, ਕਰੀ ਜਾਣ ਨਾ ਜੀ, ਅਸੀਂ ਉਹ 'ਚ ਕੋਈ ਦਖਲ ਅੰਦਾਜ਼ਾ ਨਹੀਂ ਦਿੰਦੇ। ਉਹ ਸਭ ਤੋਂ ਅੱਛੀ ਗੱਲ ਇਹ ਹੈ ਕਿ ਸਰਕਾਰ ਕੋਈ ਵੀ ਆਈ ਹੈ ਆਪਣੇ ਪੰਜਾਬ ਦੇ ਵਿੱਚ, ਅੱਜ ਤੱਕ ਕਿਸੇ ਸਰਕਾਰ ਨੇ ਮੇਰੇ ਵੀ ਕਿਸੇ ਕੰਮ 'ਚ ਅੜਿੱਕਾ ਨਹੀਂ ਪਾਇਆ।
ਓਕੇ।
ਨਾ।
ਜੀ।
ਮੈਂ ਇਸ ਕੋਲੋਂ ਬਹੁਤ ਧੰਨਵਾਦ ਕਰਦਾ ਹਰ ਸਰਕਾਰ ਦਾ, ਚਾਹੇ ਆਪ ਸਰਕਾਰ ਹੈ, ਚਾਹੇ ਅਕਾਲੀ ਸੀ, ਚਾਹੇ ਮਤਲਬ ਕਿ ਜਿੰਨੇ ਵੀ ਸਰਕਾਰਾਂ ਨੇ ਨਾ, ਸਾਰਿਆਂ ਨੇ ਸਾਡੇ ਨਾਲ ਰਲ ਕੇ ਚੱਲਦੀਆਂ।
ਬਲਕਿ ਐਪਰੀਸ਼ੀਏਟ ਹੂੰ ਹੂੰ
ਹੁਣ ਜਿੰਨੇ ਕੰਮ ਅਸੀਂ ਕਰ ਰਹੇ ਹਾਂ, ਸਾਰੇ ਡਿਸਟ੍ਰਿਕਟ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਅਸੀਂ ਸਾਰੇ ਇਕੱਠੇ ਰਲ ਕੇ ਕੰਮ ਕਰ ਰਹੇ ਹਾਂ।
ਹੂੰ ਹੂੰ ਹੜ੍ਹਾਂ ਉੱਤੇ।
ਹੜ੍ਹਾਂ ਦੇ ਉੱਤੇ ਅਸੀਂ ਜਾਂਦੇ ਹਾਂ, ਅਸੀਂ ਸਾਡੀਆਂ ਟੀਮਾਂ ਉਹਨਾਂ ਦੇ ਨਾਲ ਹੁੰਦੀਆਂ ਨੇ, ਸਾਨੂੰ ਵੀ ਸਪੋਰਟ ਮਿਲਦੀ ਹੈ, ਉਹਨਾਂ ਨੂੰ ਸਾਡੀ ਸਪੋਰਟ ਮਿਲਦੀ ਹੈ। ਤੇ ਉਹ ਸਾਰਾ ਰਲ ਕੇ ਕੰਮ ਕਰ ਰਹੇ। ਸਰਕਾਰਾਂ ਆਪਣਾ ਕੰਮ ਕਰ ਰਹੀਆਂ, ਇਹ ਰੀਸ ਕਰਨੀ ਵੀ ਨਹੀਂ ਚਾਹੀਦੀ। ਠੀਕ ਹੈ ਨਾ ਜੀ? ਅਸੀਂ ਜਿੰਨਾ ਕੁ ਅਦਾਰਾ ਸਾਡਾ ਜੋ ਅਸੀਂ ਕਰ ਸਕਦੇ, ਸਾਡੇ ਬਜਟ ਲਿਮਟਿਡ ਨੇ, ਓਨੇ ਕੁ ਹੈ। ਅਸੀਂ ਕਿਹੜਾ ਪੈਸਾ ਇਕੱਠਾ ਕਰਨਾ ਹੈ, ਆਪਣੀ ਕਮਾਈ ਨਾਲ ਹੀ ਆ ਨਾ ਜੀ। ਪਰ ਮੈਂ ਆਪਣੀ ਕਮਾਈ ਦਾ ਮੈਂ 2% ਰੱਖਦਾ ਆਪਣੇ ਕੋਲ, 98% ਮੈਂ ਡੋਨੇਟ ਕਰਦਾ।
ਸਾਰਾ ਦਾਨ
ਉਹ ਮੇਰਾ ਹੈ ਹੀ ਨਹੀਂ। ਜਦ ਮੈਂ ਇੱਕ ਆਪਣੇ ਮਨ ਨੂੰ ਸਮਝਾ ਲਿਆ ਹੋਇਆ ਇਸ ਗੱਲ ਦਾ ਕਿ ਇਹ ਜਿਹੜਾ 98% ਹੈ, ਇਹ ਜਿਹੜੀ ਬਾਬੇ ਦੀ ਗੋਲਕ ਹੈ ਨਾ, ਇਹ ਅਸੀਂ 98% ਉੱਥੇ ਪਾ ਦਿੱਤਾ। ਉੱਥੋਂ ਕੱਢ ਕੇ ਉਹ ਪੈਸਾ ਫਿਰ ਬਾਬੇ ਦਾ ਹੋ ਗਿਆ, ਮੇਰਾ ਨਹੀਂ ਰਿਹਾ। ਮੇਰਾ ਕੋਈ ਹੱਕ ਨਹੀਂ ਉਹ 98% ਤੇ।
ਉਹ ਜਿਹੜੇ 98% ਇੱਧਰ ਲੱਗ ਗਿਆ, 2% ਪਿੱਛੇ ਰਹਿ ਗਿਆ ਜਿਹੜਾ ਜ਼ਿੰਦਗੀ ਦਾ ਗੁਜ਼ਰਾਨ ਦਾ।
ਇਨਕਮ ਦਾ। 2% ਮੇਰਾ ਹੈ। 2% ਮੇਰਾ ਹੈ, 2% ਮੈਂ ਆਪਣਾ ਖਰਚ ਰਿਹਾ।
ਤੇ ਅੱਛਾ, ਇਹ ਜਿਹੜੀ ਕਮਾਈ ਹੈ ਜਿਹੜੀ ਦਾਨ ਦੀ 98% ਸਾਰੀ ਕਮਾਈ ਦੇ ਵਿੱਚੋਂ, ਇਹ ਸਾਰੀ ਬਾਹਰਲੀ ਹੈ, ਦੁਬਈ ਦੀ?
ਇੱਥੇ ਦਾ ਇਨਕਮ ਹੈ ਨਹੀਂ ਕੋਈ ਵੀ। ਪੈਸਾ ਬਾਹਰ ਦਾ ਸਾਰਾ ਮੇਰਾ।
ਦਿਨਾਰ ਕਿਹੜੇ ਹੁੰਦੇ ਉੱਥੇ?
ਜੋ ਵੀ ਹੈ ਦਰਾਮ।
ਦਰਾਮ ਜੀ।
ਮਤਲਬ ਕਮਾਈ ਤਾਂ ਮੇਰੀ ਬਾਹਰ ਦੀ ਹੈ ਨਾ ਜੀ, ਪੈਸਾ ਤਾਂ ਮੇਰਾ ਹੀ ਹੈ ਨਾ ਉਹ।
ਹਾਂ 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 ਜੀ ਜੀ
ਉਹ ਮੈਂ ਜਿੱਥੇ ਮਰਜ਼ੀ ਖਰਚਾਂ। ਤੇ ਮੈਨੂੰ ਲੋੜ ਨਹੀਂ ਹੈਗੀ, ਮੈਨੂੰ ਜਿੰਨੀ ਕੁ ਲੋੜ ਹੈ 2% ਮੈਂ ਓਨਾ ਮੇਰੇ ਲਈ ਕਾਫੀ ਹੈਗਾ। ਜੇ 98 ਮੈਨੂੰ ਪਤਾ ਕਿ ਸਰਪਲਸ ਹੈ, ਮੇਰੇ ਕਿਸੇ ਕੰਮ ਨਹੀਂ ਆਣਾ, ਨਾ ਮੈਂ ਨਾਲ ਲਿਜਾ ਸਕਣਾ, ਪਿੱਛੋਂ ਲੜਾਈਆਂ ਝਗੜੇ ਹੋਣੇ ਆ, ਤੇ ਫਾਇਦਾ ਕੀ ਹੈ ਫਿਰ? ਤੁਸੀਂ ਜਿੰਦੇ ਜੀ ਜਿਹੜਾ ਇਹ ਪੈਸਾ ਹੈਗਾ, ਇਹਨੂੰ ਕਿਸੇ ਅੱਛੇ ਪਾਸੇ ਲਾ ਦਿਓ ਨਾ।
ਹੂੰ ਹੂੰ
ਤੋ ਉਸ ਕਰਕੇ ਮੈਂ ਦੱਸ ਰਿਹਾ ਕਿ ਮੈਂ ਉੱਤੇ ਆਪਣਾ ਹੱਕ ਸਮਝਦਾ ਹੀ ਨਹੀਂ ਆ, ਤਾਂ ਹੀ ਬੰਦਾ ਖਰਚ ਸਕਦਾ ਹੈ ਜੀ।
ਹਾਂ ਬਿਲਕੁਲ।
ਤੇ ਜੇ ਮੈਂ ਸੋਚਾਂਗਾ ਨਹੀਂ ਮੇਰਾ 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 ਕਰਦਾ ਰਹਾਂਗਾ, ਮੈਂ ਤਾਂ ਬੈਠਾ ਰਹਾਂਗਾ ਨਾ, ਫਿਰ ਨਹੀਂ ਹੁੰਦਾ ਇਹ ਕੰਮ ਇਹ।
ਹੂੰ ਹੂੰ ਹੂੰ
ਤੇ ਮੈਂ ਤਾਂ ਕਹਿ ਰਿਹਾ ਯਾਰ, ਉਹਦਾ ਪੈਸਾ ਹੁਣ ਉਹਦਾ ਤੋਂ ਮੰਗੋ ਤੇ ਫਿਰ ਵੰਡੀ ਚਲੋ। ਸੋ ਉਹ 'ਚ ਉਹ ਨਾ ਨਹੀਂ ਪਾਉਂਦਾ, ਸਗੋਂ ਮੇਰੇ 98% ਹੀ ਉਹ ਪਤਾ ਨਹੀਂ ਕਿੰਨੇ 98% ਉਹ 'ਚ ਪਾ ਦਿੰਦਾ ਉਹ। ਬਰਕਤ ਹੈ ਨਾ ਉਹਦੇ ਵਿੱਚ ਜੀ।
ਹਾਂ ਬਿਲਕੁਲ।
ਕਿਉਂਕਿ ਪਿੱਛੋਂ ਹੱਥ ਉਹਦਾ ਹੀ ਹੈ ਨਾ।
ਬਿਲਕੁਲ, ਉਹ ਕਹਿੰਦੇ ਨੇ ਵੀ 70 ਗੁਣਾ ਫਿਰ ਪਲੱਸ ਮਿਲਦਾ ਹੈ ਦਾਨ ਦਾ।
ਮਿਲਦਾ ਮਿਲਦਾ ਨਾ, ਕਈ ਗੁਣਾ ਮਿਲਦਾ ਜੀ।
ਅੱਛਾ ਜੀ।
ਅਸੀਂ ਮਲਟੀਪਲਾਈ ਮਲਟੀਪਲਾਈ ਕਰੀ ਚਲੋ ਜੀ।
ਅੱਗੇ ਚੱਲੀ ਜਾਂਦਾ।
ਚੱਲੀ ਜਾਂਦਾ ਅੱਗੇ, ਮਤਲਬ ਕਿਸੇ ਗਿਣਤੀ ਉਹ ਨਹੀਂ ਕਰ ਸਕਦੇ।
ਇਹ ਹੈ।
ਬਿਲਕੁਲ ਹੈ।
ਅੱਛਾ ਜੀ।
ਬਿਲਕੁਲ ਹੈ। ਅੱਜ ਜਦੋਂ ਪਲਾਂਟ ਲਾਣੇ ਸੀ ਜੀ, ਮੈਂ ਬੜੇ ਖਰਚੇ ਸਾਡੇ ਹੋ ਗਏ ਸੀਗੇ ਤੇ ਪਲਾਂਟਾਂ ਦੀ ਗੱਲ ਆ ਗਈ, ਪਲਾਂਟ ਲੱਗਣੇ ਜ਼ਰੂਰੀ ਸੀ।
ਇਹ ਪਲਾਂਟ ਕਿਹੜੇ?
ਪਲਾਂਟ ਆਕਸੀਜਨ ਪਲਾਂਟ ਸੀ ਇਹ, ਤੁਹਾਨੂੰ ਯਾਦ ਹੋਣਾ ਜਦੋਂ ਦਿੱਲੀ ਨੇ ਜਵਾਬ ਦੇ ਦਿੱਤਾ ਨਾ, ਸੈਕੰਡ ਕਰੋਨਾ, ਸੈਕੰਡ ਦੌਰ ਦੇ ਵਿੱਚ ਦਿੱਲੀ ਵਾਲਿਆਂ ਨੇ ਕਹਿ ਦਿੱਤਾ ਜੀ ਸਾਡੇ ਕੋਲ 3 ਦਿਨ ਦੀ ਆਕਸੀਜਨ ਹੈ, ਸਾਡੇ ਕੋਲ 2 ਦਿਨ ਦੀ ਆਕਸੀਜਨ ਹੈ।
ਜੀ।
ਹਸਪੀਟਲ ਨੇ ਨਾ ਕਰਤੀ, ਬਾਹਰ ਬੋਰਡ ਲਾਤੇ ਸੀਗੇ। ਤੇ ਉਹਨਾਂ ਦਿਨਾਂ 'ਚ ਫਿਰ ਕੀ ਹੋਇਆ, ਫਿਰ ਮੈਂ ਕੈਪਟਨ ਸਾਹਿਬ ਨੂੰ ਕਿਹਾ, ਸਰਕਾਰ ਸੀ ਕੈਪਟਨ ਦੀ ਉਦੋਂ, ਤੇ ਮੈਂ ਕਿਹਾ ਜੀ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ।
ਹੂੰ ਹੂੰ
ਮੈਂ ਕਿਹਾ ਦੇਖੋ, ਸਾਰੇ ਜਿੰਨੇ ਪੇਸ਼ੈਂਟ ਹੈ ਪੰਜਾਬ ਨੂੰ ਭੱਜਣਾ, ਪੰਜਾਬ ਨੇ ਨਾ ਨਹੀਂ ਕਰਨੀ। ਕੱਲ੍ਹ ਨੂੰ ਪੰਜਾਬ ਦੇ ਸਾਰੇ ਹਸਪੀਟਲ ਫੁੱਲ ਹੋ ਜਾਣੇ ਆ।
ਹਾਂ, ਉਹ ਤਾਂ ਰੌਲਾ ਪਿਆ ਸੀ।
ਆਕਸੀਜਨ ਦੇ ਆਪਣੇ ਵੀ ਘਟ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ
ਕਹਿੰਦੇ ਕੀ ਕਰੀਏ? ਮੈਂ ਕਿਹਾ ਇਹ ਪਲਾਂਟ ਲਾਣੇ ਚਾਹੀਦੇ ਆ। ਕਹਿੰਦੇ ਚਲੋ ਠੀਕ ਹੈ। ਉਦੋਂ ਫਿਰ ਪੰਜ ਪਲਾਂਟਾਂ ਦਾ ਮੈਂ ਆਰਡਰ ਦਿੱਤਾ ਜੀ। ਪੰਜ ਪਲਾਂਟ ਲਾਏ ਮੈਂ, ਇੱਕ ਮੈਂ ਮੋਹਾਲੀ ਲਾਇਆ, ਇੱਕ ਪਟਿਆਲੇ ਲਾਇਆ ਜੀ, ਇੱਕ ਲਾਇਆ, ਦੋ ਲਾਏ ਫਰੀਦਕੋਟ ਬਾਬਾ ਫਰੀਦ ਯੂਨੀਵਰਸਿਟੀ ਤੇ ਇੱਕ ਅੰਮ੍ਰਿਤਸਰ ਮੈਡੀਕਲ ਕਾਲਜ। ਪੰਜ ਪਲਾਂਟ ਲਾਏ, ਮੇਰਾ ਇੱਕਦਮ ਇਮੀਡੀਏਟਲੀ ਮੇਰਾ 9 ਕਰੋੜ ਦਾ ਖਰਚਾ ਸੀਗਾ ਜੀ। ਮੈਨੂੰ ਪਤਾ ਵੀ ਨਹੀਂ ਲੱਗਿਆ ਪੈਸਾ ਕਿੱਥੋਂ ਆਇਆ, ਕਿੱਥੇ ਗਿਆ, ਨਿਕਲ ਗਿਆ।
ਓਕੇ।
ਬਿਲਕੁਲ ਮਹਿਸੂਸ ਨਹੀਂ ਹੋਇਆ ਕਿ 9-10 ਕਰੋੜ ਰੁਪਇਆ ਕੱਢਿਆ। ਲੇਕਿਨ ਇਹ ਹੈ ਕਿ ਪਲਾਂਟ ਲੱਗ ਗਏ ਇੰਨੇ, ਆਕਸੀਜਨ ਦੀ ਕਮੀ ਹੈ ਨਹੀਂ। ਫਿਰ ਮੈਂ ਦੱਸਿਆ ਵੀ, ਮੈਂ ਕਿਹਾ ਜੀ ਇੰਨੇ ਪਲਾਂਟ ਲਾਤੇ, ਮੈਂ ਕਿਹਾ ਜੀ ਹੁਣ ਤਾਂ ਭਾਵੇਂ ਜਿਹੜੇ ਦੂਜੀਆਂ ਸਾਡੀਆਂ ਸਟੇਟਾਂ ਨਾ ਜੀ, ਅਸੀਂ ਉਹਨਾਂ ਨੂੰ ਵੀ ਸਪਲਾਈ ਕਰ ਸਕਦੇ ਹਾਂ, ਇੰਨੀ ਆਕਸੀਜਨ ਪੈਦਾ ਕਰ ਸਕਦੇ ਹਾਂ। ਸੋ ਇਸ ਤਰੀਕੇ ਨਾਲ ਨਹੀਂ, ਇਹ ਆਪੇ ਬਾਬਾ ਕਰਾਂਦਾ ਆਪੇ ਜੀ।
ਬਿਲਕੁਲ ਬਿਲਕੁਲ।
ਇਹ ਹੈ ਕਿ ਵਾਹ ਵਾਹ ਮੈਨੂੰ ਮਿਲ ਜਾਂਦੀ ਹੈ, ਕਰਨ ਕਰਾਉਣ ਵਾਲਾ।
ਚਲੋ, ਹਾਂ, ਚਲੋ ਬਿਲਕੁਲ। ਖੈਰ, ਦੁਬਾਰਾ ਦੱਸ ਦਈਏ ਕਿ ਅਜੀਬ ਸ਼ਖਸੀਅਤ ਸਮਾਜ ਸੇਵਾ ਦੇ ਵਿੱਚ ਜਿਨ੍ਹਾਂ ਦਾ ਇੱਕ ਵੱਡਾ ਨਾਂ ਵੀ, ਖੈਰ ਜਿਨ੍ਹਾਂ ਨੇ ਜਿਹੜਾ ਕੁਝ ਵੀ ਆਪਣੇ ਸਿਰ ਨਹੀਂ, ਸਾਰਾ ਕੁਝ ਉਸ ਦਾਤੇ ਤੇ ਰੱਖਿਆ ਹੈ। ਪਰ ਕਹਿ ਲਈਏ ਕਿ ਸੇਵੀਅਰ ਸਿੰਘ ਤੋਂ ਲੈ ਕੇ ਵੱਡੇ ਦਾਨੀ ਮਹਾਦਾਨੀ ਜੇਕਰ ਖਿਤਾਬ ਦਈਏ, ਪਰ ਦੂਜੇ ਬੰਨੇ ਕਾਗਜ਼ਾਂ ਦੇ ਖਿਤਾਬ ਇਹਨਾਂ ਕੋਲ ਬਹੁਤ ਸਾਰੇ ਹੈ, ਪਰ ਇਹਨਾਂ ਦਾ ਕਹਿਣਾ ਕਿ ਨਹੀਂ, ਜਿਹੜੀ ਅਸਲੀ ਸਕੂਨ ਹੈ ਉਹ ਸਮਾਜ ਸੇਵਾ ਦਾ ਹੀ ਹੈ, ਅਸਲੀ ਜਿਹੜੀ ਅਚੀਵ ਉਹ ਸਮਾਜ ਸੇਵਾ ਹੀ ਹੈ। ਤੇ ਸਮਾਜ ਸੇਵਾ ਲਈ ਹਫਤੇ ਦੇ ਵਿੱਚ ਕਹਿ ਸਕਦੇ ਹਾਂ ਪੂਰਾ ਪੂਰਾ ਹਫਤਾ ਪੰਜਾਬ ਦੇ ਵਿੱਚ ਤੇ ਇਸ ਤੋਂ ਬਾਅਦ ਦੁਬਈ ਆਉਣ ਜਾਣ ਇਹਨਾਂ ਦਾ ਬਣਿਆ ਰਹਿੰਦਾ। ਖੈਰ, ਦੁਬਾਰਾ ਫਿਰ ਦੱਸ ਦਈਏ ਕਿ ਅਜੀਬ ਸ਼ਖਸੀਅਤ ਡਾਕਟਰ ਐਸਪੀ ਸਿੰਘ ਓਬਰਾਏ ਸਾਡੇ ਨਾਲ ਜੁੜੇ ਸਨ, ਜਿਨ੍ਹਾਂ ਨੇ ਵਿਸਤਾਰ ਨਾਲ ਜਿਹੜਾ ਬਹੁਤ ਕੁਝ ਦੱਸਿਆ। ਖੈਰ ਡਾਕਟਰ ਸਾਹਿਬ, ਚੈਨਲ ਲਈ ਤੁਸੀਂ ਵਕਤ ਦਿੱਤਾ।
ਸਤਿ ਸ਼੍ਰੀ ਅਕਾਲ, thank you very much ਜੀ।
e-Mission Punjabi.